ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਕੁਸ਼ਲ ਮੰਗਲ ਹੋਵੋਗੇ, ਨਜ਼ਾਰਿਆਂ 'ਚ ਹੋਵੋਗੇ। ਆਪਣੀ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ। ਆਪਾਂ ਅੱਜ ਫਿਰ ਆਏ ਸੀ ਖੇਤ ਝੋਨੇ ਨੂੰ ਪਾਣੀ ਪੂਣੀ ਦੇਖਣ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਆਪਾਂ ਇੱਥੇ ਬੀਜ ਲਿਆ ਕੇ ਪਨੀਰੀ ਬੀਜੀ ਤੀ ਲਿਆ ਕੇ ਯੂਨੀਵਰਸਿਟੀ ਤੋਂ ਬੀਜ। ਗਰੋਥ ਦੇਖੋ ਤੁਸੀਂ ਉਹਦੀ ਕੀ ਆ ਪਨੀਰੀ ਦੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਜੇ ਕਿਸੇ ਨੂੰ ਲੋੜ ਹੋਈ ਪਨੀਰੀ ਦੀ, ਜ਼ਰੂਰ ਲੈ ਕੇ ਵੀ ਜ਼ਰੂਰ ਜਾਈਓ। ਮੈਂ ਤੁਹਾਨੂੰ ਪਨੀਰੀ ਦਿਖਾਉਣਾ, ਦੇਖੋ ਪਨੀਰੀ ਦੇਖੋ ਤੁਸੀਂ, ਯੂਨੀਵਰਸਿਟੀ ਤੋਂ ਲਿਆ ਕੇ ਬੀਜ ਬੀਜਿਆ ਹੋਇਆ ਕਿ ਦੇਖੋ ਜੰਮਣ ਵਾਲੀ। ਮੈਨੂੰ ਲੱਗਦਾ ਯੂਨੀਵਰਸਿਟੀ ਵਾਲੇ ਆ ਕੇ ਅਵਾਰਡ ਦੇ ਕੇ ਜਾਣਗੇ ਸਾਨੂੰ ਸਫਲ ਕਿਸਾਨ ਦਾ ਵੀ। ਇਹ ਸਫਲ ਕਿਸਾਨ ਤਾਂ ਇਹੀ ਹੈ, ਇੰਨੀ ਘੈਂਟ ਪਨੀਰੀ ਬੀਜੀ ਖੜ੍ਹਿਆ। ਜੇ ਕਿਸੇ ਨੂੰ ਲੋੜ ਹੋਈ ਕਮੈਂਟ ਕਰ ਦਿਓ ਤਾਂ ਜ਼ਰੂਰ ਲੈ ਜਿਓ ਪਨੀਰੀ, ਇਹ ਆਪਣੀ ਵਾਧੂ ਹੈ। ਕਿਉਂ ਹੋਏ ਬਹੁਤ ਗਈ ਕਿ ਇੰਨੀ ਆਪਾਂ ਨੇ ਕੀ ਕਰਨੀ, ਲਿਜਾ ਸਕਦੇ ਹੋ ਕੋਈ ਵੀ, ਕਿਸੇ ਵੀਰ ਨੇ ਲਿਜਾਣੀ ਹੋਈ ਕਮੈਂਟ ਕਰ ਦਿਓ ਤੇ ਯੂਨੀਵਰਸਿਟੀ ਵਾਲੇ ਜ਼ਰੂਰ ਦੇ ਕੇ ਜਾਣਗੇ ਆਪਾਂ ਨੂੰ ਸਫਲ ਕਿਸਾਨ ਦਾ ਟੈਗ। ਕਿਤੇ ਪਨੀਰੀ ਦੇਖ ਕੇ ਨਾ ਹੱਸਣ ਲੱਗ ਜਾਓ ਵੀ ਆਹ ਕਿਹੜਾ ਸਫਲ ਕਿਸਾਨ ਹੈ। ਦੇਖੋ ਯੂਨੀਵਰਸਿਟੀ ਵਾਲੇ ਤਾਂ ਝੋਨਾ ਦੇਖਣ ਆਉਣਗੇ, ਝੋਨੇ ਨੂੰ ਦੇਖ ਕੇ ਅਵਾਰਡ ਦੇ ਕੇ ਜਾਣਗੇ ਆਪਾਂ ਨੂੰ। ਝੋਨਾ ਉਹ ਤਾਂ ਇੱਕ ਹਾਸੀ ਮਜ਼ਾਕ 'ਚ ਬਣਾਈ ਹੈ ਵੀਡੀਓ ਆਪਾਂ ਨੇ। ਪਨੀਰੀ ਜੰਮੀ ਨਹੀਂ ਹੈਗੀ, ਪਨੀਰੀ ਬੀਜੀ ਤੀ, ਉਹ ਆਪਣੀ ਵੀ ਨਹੀਂ ਹੈਗੀ ਵੈਸੇ, ਆਪਣੇ ਖੇਤ 'ਚ ਗੁਆਂਢੀਆਂ ਦੇ ਖੜ੍ਹੀ ਤੀ, ਉੱਥੇ ਬਣਾ ਲਈ ਵੀਡੀਓ ਆਪਾਂ। ਤਾਂ ਖੜ੍ਹਿਆ ਝੋਨਾ ਦੇਖੋ, ਇੱਕ ਨੰਬਰ ਝੋਨਾ ਖੜ੍ਹਿਆ, ਐਨ ਓਕੇ ਆ। ਲਗਭਗ ਰੇਹ ਪੂਰੀ ਹੋਣ ਵਾਲੀ ਹੈ, ਬਸ ਇੱਕ ਵਾਰੀ ਦੀ ਰਹਿ ਗਈ। ਮਾਰਦੀ ਹੈ ਕਾਲਸ਼ 'ਚ। ਆਹ ਦੇਖੋ। ਐਨ ਲਹਿਰਾਂ ਵਹਿਰਾਂ ਦੇਖ ਕਿਵੇਂ ਝੂਲਦੀ ਹੈ। ਵਧੀਆ ਖੜ੍ਹਿਆ ਹਾਲੇ ਤਾਂ ਬਾਬੇ ਦੀ ਕਿਰਪਾ ਨਾਲ ਝੋਨਾ। ਅੱਗੇ ਦੇਖੋ ਅੱਗੇ ਅੱਗੇ ਕੀ ਬਣਦਾ, ਤਾਂ 2 ਮਹੀਨੇ ਪਏ ਨੇ, 2 ਮਹੀਨੇ ਤੋਂ ਉੱਪਰ ਹੀ ਲੰਘ ਜੂ। ਕੀ ਰੋਗਾ ਪੈਂਦਾ ਗਾ, ਸੁੰਡੀ ਸੱਪਾ ਨੂੰ ਬਸ ਅੱਗੇ ਮਹੀਨੇ 20 ਦਿਨਾਂ 'ਚ ਚੱਲ ਪੈਂਦਾ ਇਹਨਾਂ ਦਾ ਕੰਮ, ਫੇਰ ਸਪਰੇਆਂ ਦਾ, ਦੇ ਲੈ ਸਪਰੇਅ, ਦੇ ਸਪਰੇਅ। ਤਾਂ ਕਹਿੰਦੇ ਨਹੀਂ ਹੁੰਦੇ ਵੀ ਉਹ ਫਸਲ ਹੈ ਵੀ ਪੈਸਿਆਂ ਦੀ ਤਾਂ ਚਾੜ੍ਹ ਦੂ ਗੁੰਦੜੇ ਕਹਿੰਦੇ, ਪਰ 3 ਮਹੀਨੇ ਮਾਂ ਦੇ ਪੁੱਤ ਕਹਿੰਦੇ ਪਜਾਮਾ ਨਹੀਂ ਪਾਉਣ ਦਿੰਦੀ। ਪਜਾਮਾ ਫਿਰ ਐਂ ਰਹਿੰਦਾ ਗਾ ਮੋਢੇ 'ਤੇ, ਪਜਾਮਾ ਮੋਢੇ ਤਾਂ ਰਹਿੰਦਾ ਕਿਉਂ ਆਪਾਂ ਇਹ 'ਚ ਲੈ ਕੇ ਝੋਨੇ 'ਚ ਕੱਖ ਕੱਢਣੇ, ਰੇਹ ਪਾਉਣੀ ਜਾਂ ਕੋਈ ਪੇਡਾ ਵਗੈਰਾ ਲਾਉਣਾ, ਫਿਰ ਆਪਾਂ ਐਂ ਵਿੱਚ ਵੜ ਨਹੀਂ ਸਕਦੇ ਗੇ। ਪਜਾਮਾ ਫਿਰ ਪਜਾਮਾ ਗੰਦਾ ਹੁੰਦਾ, ਫਿਰ ਪਜਾਮਾ ਤਾਂ ਫਿਰ ਕੱਢ ਕੇ ਹੀ ਰੱਖਦਾ ਅਗਲਾ, ਨਿੱਕਰ 'ਚ ਹੀ ਰਹਿੰਦਾ ਗਾ।
ਐ ਵੀ ਦੁੱਖ ਤੋੜ ਦਿੰਦੀ ਹੈ ਜੇ ਵਧੀਆ ਹੋ ਜੇ ਫਸਲ, ਵਧੀਆ 2 ਰੁਪਈਏ ਆ ਜਾਂਦੇ ਨੇ। ਇਹੀ 6 ਮਹੀਨੇ ਦੀ ਖੇਤੀ ਔਖੀ ਹੈ, ਕਣਕ 'ਚ ਤਾਂ ਚੱਲ ਜਾਂਦਾ, ਕਣਕ ਦਾ ਨਾ ਐਡਾ ਜ਼ਿਆਦਾ ਸਪਰੇਅ ਪੈਂਦੀ ਹੈ, ਰੇਹ ਦਾ ਇੰਨਾ ਗਿੱਲਾ ਨਹੀਂ, ਕਿਉਂ ਝੋਨੇ 'ਚ ਤਾਂ ਫਿਰ ਪਾਣੀ ਖੜਾ ਕੇ ਪਾਣੀ 'ਚ ਹੀ ਫਿਰਨਾ ਪੈਂਦਾ। ਪਾਣੀ 'ਚ ਰੇਹ ਵਗੈਰਾ ਸਪਰੇਆਂ ਸਪਰੂਆਂ ਸਾਰੀਆਂ, ਵਿੱਚ ਵਿੱਚ ਤਾਂ ਪੈਰ ਗਲ ਜਾਂਦੇ ਨੇ, ਹੱਥ ਗਲ ਜਾਂਦੇ ਨੇ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿੱਥੋਂ ਕਿੱਥੇ ਆਪਣੀਆਂ ਵੀਡੀਓ ਦੇਖਦੇ ਹੋ, ਕਿਹੜੇ ਕਿਹੜੇ ਸ਼ਹਿਰ ਤੋਂ। ਫਿਰ ਆਪਾਂ ਅਗਲੀ ਵੀਡੀਓ ਤੋਂ ਹੁਣ ਅੱਗੇ ਆਪਾਂ ਨਾਮ ਲਿਆ ਕਰਾਂਗੇ ਸਾਰਿਆਂ ਦੇ ਵੀ ਕਿੱਥੋਂ ਕਿੱਥੋਂ ਆਪਣੇ ਨਾਲ ਲੋਕ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ ਕਰਿਆ ਕਰਾਂਗੇ ਸਪੈਸ਼ਲ ਨਾਂ ਲੈ ਕੇ। ਜੇ ਬਾਕੀ ਆਪਣੀ ਵੀਡੀਓ ਵਧੀਆ ਲੱਗਦੀ ਨੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਦੋਸਤੋ। ਬਸ ਮੋਟਰ ਚੱਲੀ ਜਾਂਦੀ ਹੈ, ਮੋਟਰ ਦਾ ਵੀ, ਲਾਈਟ ਦਾ ਵੀ ਹੁਣ ਤਾਂ ਭਗਵੰਤ ਮਾਨ ਨੇ ਵਧੀਆ ਕਰਾਇਆ ਹੋਇਆ, ਪਹਿਲਾਂ ਵਾਲੀ ਸਰਕਾਰਾਂ ਵਾਲਾ ਕੰਮ ਨਹੀਂ ਹੈਗਾ ਵੀ ਲਾਈਟ ਨਹੀਂ। ਲਾਈਟ ਆਉਂਦੀ ਹੈ, ਇੱਕ ਤਾਂ ਪਹਿਲਾਂ 4 ਦਿਨਾਂ ਬਾਅਦ ਵਾਰੀ ਡਬਲ ਆਉਂਦੀ ਸੀ, ਹੁਣ ਉਹਨਾਂ ਨੇ 2 ਦਿਨਾਂ ਬਾਅਦ ਡਬਲ ਕਰਤੀ। ਜਿਵੇਂ ਅੱਜ ਚੱਲ ਗਈ, ਕੱਲ੍ਹ ਨੂੰ ਡਬਲ ਹੀ ਚੱਲ ਜੂਗੀ, 2 ਦਿਨਾਂ ਬਾਅਦ ਡਬਲ ਚੱਲ ਜਾਂਦੀ। ਪਹਿਲਾਂ ਸਰਕਾਰਾਂ 'ਚ ਦੀ 4 ਦਿਨਾਂ ਬਾਅਦ ਡਬਲ ਚੱਲਦੀ ਸੀ, ਹੁਣ ਤਾਂ ਮੋਟਰ ਬੰਦ ਕਰਨੇ ਪੈਂਦੇ ਨੇ। ਰਾਤ ਚਲਾਈ ਨਹੀਂ, ਹੁਣ ਚਲਾਈ ਹੈ, 2 ਘੰਟੇ ਨੂੰ ਬੰਦ ਕਰ ਗਿਆ। ਧੰਨਵਾਦ ਸਾਰਿਆਂ ਨੂੰ ਵੀਡੀਓ ਦੇਖਣ।